ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਫਰਵਾਹੀ, ਜ਼ਿਲ੍ਹਾ ਸੰਗਰੂਰ ਪੈ ਜਾਂਦਾ, ਕਾਤਰੋ ਮਲੇਰਕੋਟਲਾ ਦੇ ਨਜ਼ਦੀਕ ਪਿੰਡ ਹੈਗਾ, ਸ਼ੇਰਪੁਰ ਕਾਤਰੋ ਦੇ ਨਜ਼ਦੀਕ ਹੈ ਪਿੰਡ ਆ ਫਰਵਾਹੀ। ਸੋ ਵੀਰ ਦਾ ਮੋਬਾਈਲ ਨੰਬਰ ਆ 98555 20444, 98555 20444 ਵੀਰ ਦਾ ਮੋਬਾਈਲ ਨੰਬਰ ਆ। ਸਾਹਮਣੇ ਸਕਰੀਨ ਤੇ ਜੋ ਆਪਾਂ ਬੈੜ ਦੇਖ ਰਹੇ ਹਾਂ, ਪਲੂਣ ਪਹਿਲਾ ਸੂਆ ਸੂਰੀ ਆ, ਪਲੂਣ ਪਹਿਲਾ ਸੂਆ। ਮਾਲਕਾਂ ਨੇ ਦੱਸਿਆ ਕਿ ਦੋਗੇ ਦੰਦ ਇਹ ਕੱਢ ਰਹੀ ਹੈਗੀ, ਦੋਂਦੀ ਹੋ ਚੁੱਕੀ, ਤੁਸੀਂ ਦੋਂਦੀ ਮੰਨ ਲਓ ਬੇਸ਼ੱਕ। ਸੂਣ ਦੇ ਵਿੱਚ ਅੱਜ ਇਹਦੇ 4 ਤੋਂ 5 ਦਿਨ ਪੈਂਡਿੰਗ ਪਏ ਹੈਗੇ। ਸੋ ਬਾਡੀ ਸਟਰਕਚਰ ਵਗੈਰਾ ਦੇਖੋ, ਘਰੇਲੂ ਬੱਚੀ ਆ ਵੀਰ ਦੀ, ਕੋਈ ਵਪਾਰ ਵਗੈਰਾ ਦਾ ਕੰਮ ਨਹੀਂਗਾ। ਤੇ ਰੇਟ ਜੋ ਮਾਲਕ ਨੇ ਕੀਤਾ ਇਹਦਾ 70,000 ਰੁਪਿਆ, 70,000 ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ। ਕਿਹੜੇ ਸੀਮਨ ਦੀ ਆਪ ਆ, ਕਿਹੜਾ ਸੀਮਨ ਅੱਗੇ ਇਹਦੇ ਲੱਗਿਆ ਹੋਇਆ, ਉਹ ਵੀਰ ਤੁਹਾਨੂੰ ਸਾਰਾ ਕਨਫਰਮ ਕਰ ਦੂਗਾ। ਸਿਰਫ 3 ਤੋਂ ਲੈ ਕੇ 4 ਕੁ ਦਿਨ ਇਹਦੇ ਪੈਂਡਿੰਗ ਪਏ ਆ। ਪਿੰਡ ਫਰਵਾਹੀ, ਜ਼ਿਲ੍ਹਾ ਸੰਗਰੂਰ ਪੈ ਗਿਆ, ਕਾਤਰੋ ਸ਼ੇਰਪੁਰ ਦੇ ਨਜ਼ਦੀਕ ਪੈ ਜਾਂਦਾ ਪਿੰਡ ਇਹ, ਮਲੇਰਕੋਟਲਾ ਸਾਈਡ ਵੀ ਨਜ਼ਦੀਕ ਆ ਗਈ ਇਹਦੇ। ਸੋ ਘਰੇਲੂ ਬੱਚੀ ਵਿਕਾਊ ਆ, ਇਹਦੇ ਕਿਹੜਾ ਸੀਮਨ ਲੱਗਿਆ, ਕਿਹੜੇ ਦੀ ਆਪ ਆ, ਉਹ ਵੀ ਤੁਹਾਨੂੰ ਸਾਰੀ ਡਿਟੇਲ ਦੇ ਦੂਗਾ। 70,000 ਰੁਪਏ ਮਾਲਕਾਂ ਨੇ ਮੁੱਲ ਕੀਤਾ, ਬਾਕੀ ਮੌਕੇ ਤੇ ਇਹਦੇ ਵਿੱਚੋਂ ਗੁੰਜਾਇਸ਼ ਹੋ ਜਾਊਗੀ। ਸੋ ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ ਤਾਂ ਤੁਸੀਂ ਵੀਰ ਨਾਲ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ WhatsApp ਦੇ ਥਰੂ ਆਪਾਂ ਵੀਡੀਓ ਕਵਰ ਕੀਤੀ ਆ। ਚੰਗੀ ਜਿੰਦ ਜਾਨ ਵਾਲੀ ਬੱਚੀ ਆ, ਕਿਸੇ ਵੀ ਵੀਰ ਦੇ ਪਸੰਦ ਹੋਵੇ ਕੋਲ ਜਾ ਕੇ ਦੇਖ ਕੇ ਨੈਟ ਪਰ ਕਰਕੇ ਤਸੱਲੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।